ਗੁਰਦੁਆਰੇ ਦੇ ਅੰਦਰ ਪ੍ਰਕਾਸ਼ ਅਸਥਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਇੱਥੇ ਮੁੱਖ ਮੰਤਰੀ ਨੇ ਆਉਣਾ ਸੀ। ਇਹ ਵੀਡੀਓ SGPC ਯਾਨੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਂਝੀ ਕੀਤੀ ਹੈ। ਇਹ ਤਸਵੀਰਾਂ ਹਰਿਆਣਾ ਦੇ ਅੰਬਾਲਾ ਜ਼ਿਲ੍ਹੇ ਦੇ ਨਰਾਇਣਗੜ੍ਹ ਦੀਆਂ ਨੇ, ਜਿੱਥੇ ਗੁਰਦੁਆਰਾ ਸ਼੍ਰੀ ਰਾਤਗੜ੍ਹ ਸਾਹਿਬ ਵਿਖੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਆਮਦ ਤੋਂ ਪਹਿਲਾਂ ਚੈਕਿੰਗ ਕੀਤੀ ਗਈ ਹੈ। ਗੁਰਮਤਿ ਸਮਾਗਮ ਚੱਲ ਰਿਹਾ ਸੀ। ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਅਸਥਾਨ ਦੀ ਸੁਰੱਖਿਆ ਕਰਮੀਆਂ ਵੱਲੋਂ ਚੈਕਿੰਗ ਕਰਨ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਨਿੰਦਾ ਕੀਤੀ ਹੈ। ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ, ਸਤਿਕਾਰ ਤੇ ਮਰਿਆਦਾ ਸਿੱਖਾਂ ਲਈ ਵੱਡੀ ਮਹੱਤਤਾ ਰੱਖਦਾ ਹੈ, ਜਦੋਂ ਕਿ ਇਸ ਦੇ ਉਲਟ ਹਰਿਆਣਾ ਦੇ ਵਿੱਚ ਉਲੰਘਣ ਹੋਇਆ। ਵੀਡੀਓ ਦੇ ਆਧਾਰ ਤੇ ਕਿਹਾ ਗਿਆ ਕਿ ਹਰਿਆਣਾ ਪੁਲਿਸ ਮੁਲਾਜ਼ਮਾਂ ਨੇ ਗੁਰੂ ਸਾਹਿਬ ਦੇ ਪ੍ਰਕਾਸ਼ ਅਸਥਾਨ ਦੀ ਚੈਕਿੰਗ ਕਰਕੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ।
ਹਰਿਆਣਾ ਦੇ ਅੰਬਾਲਾ ਦੇ ਨੇੜੇ ਨਰਾਇਣਗੜ੍ਹ ਵਿਖੇ, ਜਿੱਥੇ ਹਰਿਆਣਾ ਦੇ ਨਵੇਂ ਜਿਹੜੇ ਮੁੱਖ ਮੰਤਰੀ ਆ ਨਾਇਬ ਸਿੰਘ ਸੈਣੀ, ਉਹ ਇੱਕ ਧਾਰਮਿਕ ਸਮਾਗਮ ਵਿੱਚ ਪਹੁੰਚਦੇ ਆ ਤੇ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਉੱਥੇ ਜਿਹੜੀ ਸਿਕਿਉਰਿਟੀ ਆ, ਉਹ ਸਿਕਿਉਰਿਟੀ ਜਿਹੜੀ ਆ ਬਗੈਰ ਕਿਸੇ ਭੈ ਦੇ ਤੇ ਬਗੈਰ ਕਿਸੇ ਮਰਯਾਦਾ ਦਾ ਖਿਆਲ ਰੱਖਿਆ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਦੀ ਜਿਸ ਤਰ੍ਹਾਂ ਉਹ ਛਾਣਬੀਣ ਕਰਦੇ ਆ, ਉੱਥੋਂ ਸਰੋਪਾ ਸਾਹਿਬ ਨੂੰ ਪਾਸੇ ਕਰਦੇ ਆ, ਥੱਲੇ ਉੱਪਰ ਸਾਰੇ ਚੰਦੋਆ ਸਾਹਿਬ ਦੇ ਵਿੱਚ ਉਹ ਮੈਟਲ ਡਿਟੈਕਟਰ ਰਾਹੀਂ ਜੋ ਕੁਝ ਕਰਦੇ ਨੇ, ਉਹ ਸੰਗਤ ਦੇ ਵਿੱਚ ਉਸ ਗੱਲ ਦਾ ਬਹੁਤ ਭਾਰੀ ਰੋਸ ਆ। ਸੋ ਉਸ ਗੱਲ ਦਾ ਨੋਟਿਸ ਜਿਹੜਾ ਵਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਗੱਲ ਦਾ ਵੱਡਾ ਨੋਟਿਸ ਲਿਆ, ਕਿਉਂਕਿ ਜਿਹੜੀ ਸੰਗਤ ਸੀ ਉੱਥੇ ਉਹ ਬਹੁਤ ਜ਼ਿਆਦਾ ਇਸ ਗੱਲ ਦੇ ਲਈ ਖਫਾ ਹੈ। ਤੇ ਖਾਸ ਤੌਰ ਤੇ ਸਾਨੂੰ ਇੱਦਾਂ ਲੱਗਦਾ ਕਿ ਜਿਹੜੀ ਹਰਿਆਣਾ ਕਮੇਟੀ ਆ, ਇਹ ਕਮੇਟੀ ਜਿਹੜੀ ਆ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਭਾਵਨਾਵਾਂ, ਸਿੱਖਾਂ ਦੇ ਮਸਲੇ ਆ, ਸਿੱਖਾਂ ਦੀਆਂ ਮਰਯਾਦਾਵਾਂ ਨੂੰ ਜਿਵੇਂ ਕਹਿੰਦੇ ਆ ਦੇਖਣ ਦੇ ਵਿੱਚ ਜਾਂ ਉਹਨੂੰ ਬਹਾਲ ਕਰਨ ਦੇ ਵਿੱਚ ਜਾਂ ਉਹਦੇ ਲਈ ਨੋਟਿਸ ਲੈਣ ਦੇ ਵਿੱਚ ਨਹੀਂ ਬਣੀਗੀ। ਇਹ ਸਿਰਫ ਤੇ ਸਿਰਫ ਖੱਟੜ ਸਾਹਿਬ ਦੀ ਜੇਬ ਚੋਂ ਨਿਕਲੀ ਇੱਕ ਉਹਨਾਂ ਦਾ ਧੜਾ, ਜਿਹੜੇ ਧੜੇ ਨੇ ਬਹੁਤ ਸਿੱਖ ਸੰਸਥਾ ਦਾ ਨਾਮ ਜਿਹੜਾ ਸਹੀ ਸ਼ਬਦਾਂ 'ਚ ਕਿਹਾ ਜਾਵੇ ਬਦਨਾਮ ਕੀਤਾ। ਹੁਣ ਕਿੰਨੇ ਦਿਨ ਹੋ ਗਏ ਨੇ ਤੇ ਇਹ ਗੱਲ ਜਿਹੜੀ ਚਰਚਾ ਵਿੱਚ ਆ, ਤੇ ਉਸ ਗੱਲ ਲਈ ਹਰਿਆਣਾ ਕਮੇਟੀ ਦੇ ਜਿਹੜੇ ਪ੍ਰਧਾਨ ਭੁਪਿੰਦਰ ਸਿੰਘ ਸੰਧ ਅਤੇ ਬਹੁਤ ਸਤਿਕਾਰਯੋਗ ਜਿਹੜੇ ਦਾਦੂਵਾਲ ਸਾਹਿਬ, ਜਿਹੜੇ ਉੱਥੋਂ ਦੇ ਧਰਮ ਪ੍ਰਚਾਰ ਦੇ ਚੇਅਰਮੈਨ ਬਣਾਏ ਗਏ ਆ, ਉਹਨਾਂ ਨੇ ਹਾਲ ਤੱਕ ਇੱਕ ਵੀ ਨੋਟਿਸ ਨਹੀਂ ਲਿਆ। ਸੋ ਬਹੁਤ ਮਾੜੀ ਗੱਲ ਆ, ਇਸ ਤਰ੍ਹਾਂ ਅੱਜ ਤੱਕ ਨਹੀਂ ਵਾਪਰਿਆ। ਤੇ ਜੋ ਕੁਛ ਇਹ ਜਿਹੜੀ ਹਰਿਆਣਾ ਦੀ ਸਰਕਾਰ ਦੇ ਵਿੱਚ ਜਿਹੜੇ ਬੇਖੌਫ ਹੋ ਕੇ ਜਿਹੜਾ ਇਹ ਸਾਰਾ ਕੁਝ ਕੀਤਾ ਜਾ ਰਿਹਾ, ਇਹ ਬਹੁਤ ਮਾੜਾ ਤੇ ਮੰਦਭਾਗਾ, ਸਿੱਖਾਂ ਵਾਸਤੇ ਬੜੀ ਫਿਕਰਮੰਦੀ ਆ। ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਸਖਤ ਨੋਟਿਸ ਲਿਆ। ਤੇ ਅਸੀਂ ਤਾਂ ਇਹ ਵੀ ਚਾਹਾਂਗੇ ਕਿ ਹਰਿਆਣਾ ਕਮੇਟੀ ਦੇ ਜਿਹੜੇ ਪ੍ਰਧਾਨ ਤੇ ਹੋਰ ਅਹੁਦੇਦਾਰ ਆ, ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਸਵਾਲ ਜ਼ਰੂਰ ਪੁੱਛਿਆ ਜਾਵੇ, ਉਹਨਾਂ ਤੋਂ ਇਸ ਗੱਲ ਦਾ ਜਵਾਬ ਲਿਆ ਜਾਵੇ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੇ ਲਈ ਜਿਹੜਾ ਮਾਹੌਲ ਉੱਥੇ ਹੋਣਾ ਚਾਹੀਦਾ, ਉਸ ਗੱਲ ਦੇ ਬਾਰੇ ਦੇ ਵਿੱਚ ਉਹ ਕੀ ਕਹਿੰਦੇ ਆ।
ਤੇ ਇਹ ਜਿਹੜੀ ਪੁਲਿਸ ਦੀ ਕਾਰਵਾਈ ਆ, ਇਸ ਗੱਲ ਦੀ ਡਟ ਕੇ ਨਿੰਦਾ ਕਰਦੇ ਆ ਤੇ ਇਸ ਗੱਲ ਦੇ ਖਿਲਾਫ ਆਵਾਜ਼ ਬੁਲੰਦ ਕਰਨ ਜਾ ਰਹੇ ਆ। ਤੇ ਖਾਸ ਤੌਰ ਤੇ ਜਿਹੜੀ ਹਰਿਆਣਾ ਕਮੇਟੀ, ਅਸੀਂ ਦੇਖ ਰਹੇ ਹਾਂ ਕਿ ਇਹ ਇਸ ਬਾਰੇ ਕੀ ਨੋਟਿਸ ਲੈਂਦੀ ਆ, ਜਿਹੜੀ ਕਿ ਬਹੁਤ ਮਾੜੀ ਇੱਕ ਘਟਨਾ ਵਾਪਰੀ ਆ, ਸਿੱਖ ਹਿਰਦੇ ਵਲੂੰਧਰੇ ਗਏ ਆ।